ਫਰੀਦਾ ਇਨੀ ਨਿੱਕੀ ਜੰਘੀਐ ਥਲ ਡੂੰਗਰ ਭਵਿਓਮ, ਅੱਜ ਫਰੀਦੇ ਕੁਜੜਾ ਸਹਿ ਕੋਹਾਂ ਥਿਓਮ।
ਫਰੀਦਾ ਇੰਨੀ ਨਿੱਕੀ ਜੰਘੀ ਜਾਂਘ ਕਹਿੰਦੇ ਨੇ ਆਹ ਜਿਹੜੀ ਲੱਤ ਹੈ ਨਾ, ਮੋਟਾ ਹਿੱਸਾ ਉਤਲਾ ਲੱਤ, ਇਹਨੂੰ ਜਾਂਘ ਕਹਿੰਦੇ ਨੇ, ਪੱਟ ਜਿਹਨੂੰ ਆਪਾਂ ਕਹਿੰਦੇ ਆ। ਨਿੱਕੀ ਜੰਘੀ ਹੁਣ ਤਾਂ ਸੁੱਕ ਗਿਆ ਨਾ,
ਆਪਣੀ ਗੱਲ ਕਰਦਾ।
ਆਪਣੀ ਗੱਲ ਕਰਦਾ ਮੈਂ ਨਾ, ਤੁਰ ਕੇ ਹੀ ਪੈਦਲੇ ਦੁਨੀਆ ਗਾਤੀ।
ਥਲ ਡੂੰਗਰ ਭਵਿਓਮ,
ਥਲ ਉੱਚੇ ਨੀਵੇਂ ਥਾਂ ਟਿੱਬੇ ਟੋਏ ਸਾਰੇ ਘੁੰਮ ਲਿਆ ਮੈਂ। ਥਲ ਡੂੰਗਰ, ਥਲ ਰੇਤਾ, ਡੂੰਘਾ ਥਾਂ ਨੀਵਾਂ ਖੱਡਾਂ, ਉੱਚਾ ਨੀਵਾਂ ਟਿੱਬੇ ਟੋਏ ਘੁੰਮ ਲਏ ਸਾਰੇ ਮੈਂ ਇਹਨਾਂ ਨਾਲ। ਪਰ ਅੱਜ ਫਰੀਦਾ ਗੁਜੜਾ,
ਫਰੀਦੇ ਕੁਜੜਾ ਸਹਿ ਖੋਹਾਂ ਥਿਓਮ।
ਅੱਜ ਮੈਨੂੰ ਕੁਝਾ ਵੀ ਸੌ ਕੋਹਾਂ ਤੇ ਦੂਰ ਲੱਗਦਾ, ਥੋੜੀ ਜਿਹੀ ਦੂਰ ਪਿਆ ਹੀ ਔਖਾ ਉੱਠ ਕੇ ਚੱਕਣਾ। ਇਹ ਤਾਂ ਕਹਿੰਦਾ ਬਾਹਰਲੇ ਸਰੀਰ ਦੀ ਗੱਲ, ਬਾਹਰਲੇ ਸਰੀਰ ਦੀ, ਪਰ ਗੱਲ ਇਹ ਕਹਿੰਦਾ ਵੀ ਜਿਹੜੀ ਮੇਰੀ ਸੁਰਤ ਹੈ, ਪਹਿਲਾਂ ਤਾਂ ਕਦੇ ਆਕਾਸ਼ ਚੜ੍ਹਦੀ ਸੀ, ਕਦੇ ਪਤਾਲ ਜਾਂਦੀ ਸੀ। ਕਬਹੂ ਜੀਆਰਾ ਊਭ ਚੜ੍ਹਦਾ ਹੈ, ਕਬਹੂ ਜਾਏ ਪਿਆਲੇ ਡੂੰਗਰ, ਕਦੇ ਉੱਪਰ ਚੜ੍ਹਦੀ ਹੈ।
ਕਿਆ ਆਕਾਸ਼ ਪਤਾਲਾ, ਆਕਾਸ਼ ਪਿਆਲਾ,
ਹੁਣ ਇਹ ਤ੍ਰਿਕੁਟੀ ਤੋਂ ਥੱਲੇ, ਥੱਲਿਓਂ ਤ੍ਰਿਕੁਟੀ ਚ ਵੀ ਨਹੀਂ ਜਾਂਦੀ। ਕੁਝਾ ਹੈ ਨਾ, ਅਕਲ ਦਾ ਕੁੱਜਾ ਇੱਥੇ ਹੈ।
ਸਹਿ ਕੋਹਾਂ।
ਦਿਮਾਗ ਨੂੰ ਅਕਲ ਦਾ ਕੁੱਜਾ ਕਹਿੰਦੇ ਨੇ। ਇਹ ਜਿਹੜਾ ਦਿਮਾਗ ਹੁੰਦਾ ਨਾ, ਇਹਨੂੰ ਅਕਲ ਦਾ ਕੁੱਜਾ ਕਹਿੰਦੇ ਨੇ। ਉਹ ਕਹਿੰਦੇ ਤੇਰੇ ਤੇਰਾ ਅਕਲ ਦਾ ਕੁੱਜਾ ਖਾਲੀ ਹੈ। ਉਹ ਜਿਵੇਂ ਆਪਾਂ ਕਹਿੰਦੇ ਦਿਮਾਗ ਤੂੜੀ ਭਰੀ ਹੋਈ ਹੈ, ਖਾਲੀ ਹੁੰਦਾ। ਉਹ ਕਹਿੰਦਾ ਖਾਲੀ ਨਹੀਂ, ਤੂੜੀ ਤਾਂ ਭਰੀ ਹੋਈ ਹੈ। ਕਹਿੰਦਾ ਵੀ ਤੇਰਾ ਖਾਲੀ ਨਹੀਂ, ਤੇਰੇ ਤੂੜੀ ਹੈਗੀ ਹੈ। ਇਹ ਅਕਲ ਦਾ ਕੁੱਜਾ, ਅਕਲ ਇਹ ਚ ਰਹਿੰਦੀ ਹੈ। ਰੱਖਦੇ ਨੇ ਲੋਕ ਢੱਕ ਕੇ ਕੁੱਜਾ, ਕੰਮ ਨਹੀਂ ਲੈਂਦੇ। ਤੇ ਕਹਿੰਦਾ ਕੋਈ ਕਹਿੰਦਾ ਦਿਮਾਗ ਤੇ ਨਹੀਂ ਕੰਮ ਲੈਂਦਾ, ਕੋਈ ਕਹਿੰਦਾ ਅਕਲ ਤੇ ਨਹੀਂ ਕੰਮ ਲੈਂਦਾ। ਅਸਲ ਅਕਲ ਤੇ ਨਹੀਂ ਕੰਮ ਲੈਂਦਾ ਹੀ ਕਹਿਣਾ ਠੀਕ ਹੈ, ਅਕਲ ਤੇ ਹੀ ਕੰਮ ਲੈਣਾ। ਕੰਮ ਅਕਲੇ ਦੇ ਸਕਦੇ, ਦਿਮਾਗ ਨੇ ਕੀ ਕੰਮ ਦੇਣਾ?
ਆ ਕੁਝੇ ਨੇ ਕੀ ਦੇਣਾ, ਕੁਝੇ ਦੇ ਵਿੱਚ ਹੈ।
ਕੁੱਜੇ ਦੇ ਵਿੱਚ ਹੈ, ਕੁੱਜੇ ਨੇ ਕੀ ਕੰਮ ਦੇਣਾ? ਅਕਲ ਨੇ ਕੰਮ ਦੇਣਾ। ਕੁੱਜੇ ਚੋਂ ਕੱਢ ਕੇ ਉਹਨੂੰ ਵਰਤੇ ਤਾਂ ਹੀ ਗੱਲ ਬਣਨੀ। ਹਾਂਜੀ, ਅੱਜ ਅੱਜ ਕਹਿੰਦਾ ਜਿਹੜਾ ਹਾਰਟ ਹਿਰਦੇ ਚੋਂ ਅਕਲ ਤੁਰਕੁਟੀ ਤੇ ਨਹੀਂ ਜਾਂਦੀ, ਕਿਉਂ?
ਫਰੀਦਾ
ਇਹ ਦੇਖ ਲਿਆ ਵੀ ਇਹਨੇ ਉਲਟਾ ਹੀ ਕੰਮ ਕਰਨਾ ਕੋਈ। ਜੇ ਇਹਨੂੰ ਬਾਹਰ ਛੱਡਤਾ ਕੋਈ, ਇਹ ਕਾਲੀ ਹੋ ਕੇ ਫੇਰ ਆਊਗੀ, ਅਗੇ ਮਸਾਂ ਠੀਕ ਹੋਈ ਆ, ਕੁਝ ਹੋਰ ਭਰਮ ਲਿਆਊ ਕਿਤੋਂ ਬਾਹਰੋਂ। ਜੇ ਬਾਹਰ ਛੱਡਤੀ ਤ੍ਰਿਕੁਟੀ ਚੋਂ, ਹੋਰ ਕੋਈ ਭਰਮ ਲਿਆਊ ਕਰਨਾ ਤੇ ਕੋਈ ਹੋਰ ਸੁਣਿਆ ਗੱਲ ਕਿਸੇ ਦੀ। ਜੇ ਕਿਸੇ ਦੀ ਗੱਲ ਹੋਰ ਸੁਣ ਲਈ, ਤਾਂ ਗੱਗਾ ਗੁਰ ਕੇ ਬਚਨ ਪਛਾਨਾ,
ਦੂਜੀ ਬਾਤ ਨਾ ਧਾਰੀ
ਦੂਜੀ ਬਾਤ ਜੇ ਕੰਨ ਧਰ ਲਈ ਕਿਤੇ ਭਰਮ ਫੇਰ ਨਾ ਖੜਾ ਹੋ ਜਾਵੇ। ਹੁਣ ਸੌ ਕੋਹ ਤੇ ਦੂਰ ਲੱਗਦਾ, ਹਿੰਮਤ ਨਹੀਂ ਵੀ ਮੈਂ ਦਿਮਾਗ ਤੱਕ ਵੀ ਸੁਰਤ ਨੂੰ ਲੈ ਜਾਵਾਂ, ਲਿਜਾਣ 'ਚ ਵੀ ਮੁਸ਼ਕਲ ਮਹਿਸੂਸ ਹੁੰਦੀ ਹੈ। ਹਾਂਜੀ।